ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਆਪਣੀ ਕਲੈਕਸ਼ਨ ਹੈ ਉਹ ਵਰਕ ਸੂਟਾਂ ਦੀ ਰਹੂਗੀ। ਵਰਕ ਸੂਟ ਤੁਹਾਨੂੰ ਦਿਖਾਵਾਂਗੇ ਕਿਉਂਕਿ ਅੱਗੇ ਮੈਰਿਜ ਵਗੈਰਾ ਆ ਰਹੀਆਂ ਨੇ, ਕਰਵਾ ਚੌਥ ਆ ਰਿਹਾ ਹੈਗਾ, ਭੈਣਾਂ ਦੀ ਡਿਮਾਂਡ ਵਰਕ ਸੂਟਾਂ ਦੀ ਹੈ। ਸਭ ਤੋਂ ਪਹਿਲਾਂ ਮੈਂ ਮੇਰਾ ਸੂਟ ਦਿਖਾਵਾਂਗੀ ਜਿਹੜਾ ਮੈਂ ਵੇਅਰ ਕੀਤਾ ਹੋਇਆ ਹੈਗਾ। ਇਹ ਮਸ਼ਲੀਨ ਦਾ ਸੂਟ ਹੈ। ਜਿਹੜੇ ਪਿਓਰ ਮਸ਼ਲੀਨ ਦੇ ਸੂਟ ਲੈ ਕੇ ਆਏ ਸੀਗੇ ਆਪਾਂ ਵਧੀਆ ਵਾਲੇ, ਉਹ ਵਾਲੇ ਸੂਟ ਨੇ ਜੀ ਇਹ। ਇਹਦੇ ਵਿੱਚੋਂ ਸਾਰੇ ਸੂਟ ਸੋਲਡ ਆਊਟ ਹੋ ਚੁੱਕੇ ਨੇਗੇ, ਕੋਈ ਵੀ ਨਹੀਂ ਹੈਗਾ। ਆਪਾਂ ਰੀਸਟਾਕ ਕਰਾਂਗੇ, ਮੈਸੇਜ ਜ਼ਰੂਰ ਕਰਿਓ ਵੀ ਰੀਸਟਾਕ ਕਰੀ। ਇਹ ਸਤਾਰਾਂ ਸੌ ਰੁਪਏ ਦਾ ਸੂਟ ਸੀਗਾ, ਬਟ ਕਈ ਭੈਣਾਂ ਨੇ ਕੱਟ ਪੀਸਾਂ ਦੇ ਵਿੱਚੋਂ ਬਾਟਮ ਲਗਵਾ ਲਈ ਸੀ, ਤਾਂ ਫਿਰ ਇਹ ਬਾਰਾਂ ਸੌ ਰੁਪਏ ਦਾ ਬਣ ਗਿਆ ਸੀ। ਕੱਲੀ ਸ਼ਰਟ ਸੀਗੀ ਜਿਹੜੀ, ਕੱਲੀ ਓਨਲੀ ਸ਼ਰਟ ਲੈ ਕੇ ਆਏ ਸੀਗੇ ਆਪਾਂ, ਬਾਕੀ ਡਾਈ ਕਰਵਾਈਆਂ। ਜਿੱਦਾਂ ਮੈਂ ਬਾਟਮ ਮਸ਼ਲੀਨ ਦੀ ਡਾਈ ਕਰਵਾਈ ਹੈ, ਇਹਦੇ ਨਾਲ ਪਲਾਸਟਿਕ ਪਾ ਕੇ ਹੀ ਬਾਟਮ ਬਣਾਈ ਹੈਗੀ ਆਪਾਂ ਨੇ ਪਲਾਜ਼ੋ ਦੀ ਤਰ੍ਹਾਂ। ਤੇ ਇਹਦੇ ਤੇ ਆਪਾਂ ਨੇ ਸਿੰਪਲ ਪਾਈਪਿੰਗ ਕਢਵਾਈ ਹੈ, ਮੈਂ ਕੁਛ ਨਹੀਂ ਕੀਤਾ, ਜਸਟ ਬਾਜੂ ਦੇ ਉੱਤੇ ਇਹਦਾ ਕਫ ਲਗਾ ਕੇ ਇਹਦਾ ਬਟਨ ਲਗਵਾਇਆ ਹੈਗਾ ਤੇ ਪਾਨ ਨੈਕ ਬਣਿਆ ਹੋਇਆ ਇਹਦਾ, ਵੀ ਨੈਕ ਬਣਿਆ ਹੋਇਆ, ਸਿੰਪਲ ਸੂਟ ਬਣਵਾਇਆ ਹੈਗਾ ਬਿਲਕੁਲ ਆਪਾਂ ਨੇ। ਇਹਦੇ ਨਾਲ ਮੈਂ ਡਾਈ ਕਰਵਾਈ ਹੈਗੀ ਬਾਟਮ। ਤੁਸੀਂ ਡਾਈ ਕਰਵਾ ਸਕਦੇ ਹੋ ਮਸ਼ਲੀਨ, ਜਿਹਦਾ ਮੈਂ ਮਸ਼ਲੀਨ ਦੀ ਕਰਵਾਈ ਹੈ, ਤੁਸੀਂ ਮਸ਼ਲੀਨ ਦੀ ਕਰਵਾ ਸਕਦੇ ਹੋਗੇ, ਕਰੇਪ ਦੀ ਕਰਵਾ ਸਕਦੇ ਹੋ, ਕਿਉਂਕਿ ਉਹ ਵਧੀਆ ਵਾਲਾ ਸਟੱਫ ਹੈਗਾ, ਪਿਓਰ ਵਾਲਾ ਸਟੱਫ ਹੈ, ਬਿਲਕੁਲ ਪਿਓਰ ਦੇ ਜਿਹੜੇ ਸੂਟ ਰਹਿਣਗੇ ਇਹ। ਇੱਕ ਹਜ਼ਾਰ ਦੀ ਇਹ ਜਿਹੜੀ ਓਨਲੀ ਸ਼ਰਟ ਸ਼ਰਟ ਬਣਦੀ ਹੈਗੀ ਤੇ ਸਤਾਰਾਂ ਸੌ ਰੁਪਇਆ ਇਹਦਾ ਡਾਈ ਕਰਵਾ ਕੇ ਸੂਟ ਪੈਂਦਾ ਹੈਗਾ। ਜੇ ਤੁਸੀਂ ਕੱਟ ਪੀਸ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ, ਦਿਖਾ ਦਿਓ ਇੱਧਰ, ਅਵੇਲੇਬਲ ਹੈਗੇ ਨੇ। ਜੇ ਕੋਈ ਇਹਨਾਂ ਦੇ ਵਿੱਚੋਂ ਕਲਰ ਨਾਲ ਮੈਚ ਕਰ ਜਾਂਦਾ ਤਾਂ ਤੁਸੀਂ ਅਸੀਂ ਇਹਨਾਂ ਦੇ ਵਿੱਚੋਂ ਲਗਾ ਦਿੰਦੇ ਹਾਂ ਭੈਣਾਂ ਨੂੰ ਪੁੱਛ ਕੇ। ਤਾਂ ਇਹ ਸਿਰਫ ਦੋ ਸੌ ਰੁਪਏ ਦੀ ਬਾਟਮ ਪੈਂਦੀ ਹੈਗੀ, ਦੋ ਢਾਈ ਸੌ ਰੁਪਏ ਦੀ, ਤਾਂ ਤੁਹਾਡਾ ਸੂਟ ਹੈ ਜਿਹੜਾ ਹੋਰ ਵੀ ਸਸਤਾ ਰੈਡੀ ਹੋ ਜਾਂਦਾ ਹੈਗਾ। ਬਾਕੀ ਮੈਨੂੰ ਦੱਸਿਓ ਜਰੂਰ, ਕਈ ਵਾਰ ਕਈ ਭੈਣਾਂ ਕੋਲੇ ਬਾਟਮ ਪਈਆਂ ਹੁੰਦੀਆਂ ਨੇਗੀਆਂ ਤਾਂ ਉਹ ਕੱਲੀਆਂ ਸ਼ਰਟ ਵੀ ਮੰਗਵਾ ਸਕਦੀਆਂ ਨੇਗੀਆਂ। ਇਹਦੇ ਨਾਲ ਦੇ ਪ੍ਰਿੰਟ ਵੀ ਮਿਲ ਜਾਣਗੇ ਸੇਮ, ਤੇ ਤੁਸੀਂ ਰਿਪੀਟ ਕਰ ਸਕਦੇ ਆਂਗੇ। ਅਸੀਂ ਸਾਰੇ ਪ੍ਰਿੰਟ, ਸਾਡੀ ਵੀਡੀਓ ਚੈੱਕ ਕਰ ਲਿਓ, ਰਿਪੀਟ ਕਰ ਸਕਦੇ ਆਂਗੇ। ਸਾਰੇ ਕਲਰ ਪ੍ਰਿੰਟ ਬਹੁਤ ਸੋਹਣੇ ਆ ਰਹੇ ਸੀਗੇ, ਛੋਟੇ ਪ੍ਰਿੰਟ, ਵੱਡੇ ਪ੍ਰਿੰਟ, ਜਿੱਦਾਂ ਦੇ ਵੀ ਤੁਸੀਂ ਲੈਣਾ ਚਾਹੁੰਦੇ ਹੋ। ਲਓ, ਅੱਜ ਦੇ ਜਿਹੜੇ ਸੂਟ ਨੇਗੇ ਉਹ ਕਰਸ਼ ਦੇ ਵਿੱਚ ਰੈਡੀ ਹੋਏ ਨੇਗੇ, ਕਰਸ਼ ਸਿਲਕ ਦੇ ਵਿੱਚ ਰੈਡੀ ਹੋਏ ਨੇਗੇ ਤੇ ਕਰੇਪ ਦੀ ਇਹਨਾਂ ਦੀ ਬਾਟਮ ਰਹੂਗੀ ਜੀ, ਕਰਸ਼ ਦੀ ਇਹਨਾਂ ਦੀ ਸ਼ਰਟ ਰਹੂਗੀ। ਲਓ ਜੀ, ਦੇਖੋ ਕਿੰਨੇ ਸੋਹਣੇ ਜਰੀ ਦੇ ਵਿੱਚ ਨਾਲ ਹੈਂਡ ਦਾ ਟੱਚ ਦਿੱਤਾ ਹੋਇਆ ਹੈਗਾ। ਬਹੁਤ ਸੋਹਣੇ ਸੂਟ ਨੇਗੇ ਜਿਹੜੇ ਰੈਡੀ ਕੀਤੇ ਨੇਗੇ ਆਪਾਂ ਨੇ, ਹੈਵੀ ਸੂਟ ਨੇਗੇ ਜਿਹੜੇ ਰੈਡੀ ਕੀਤੇ ਨੇਗੇ ਆਪਾਂ ਨੇ, ਬਹੁਤ ਸੋਹਣੇ ਸੂਟ ਨੇ ਜੀ। ਤੇ ਲਓ ਜੀ, ਇਹ ਇਹਦੀ ਸਲੀਵਸ ਦੇ ਉੱਤੇ ਵੀ ਪੂਰਾ ਹੈਵੀ ਵਰਕ ਆਊਗਾ, ਨਾਲ ਨੀਚੇ ਬਾਰਡਰ ਬਣਿਆ ਹੋਇਆ, ਅੰਬੀ ਬਣੀ ਹੋਈ ਹੈ, ਛੋਟੀ ਅੰਬੀ ਬਣੀ ਹੋਈ ਹੈ ਤੇ ਇਹ ਸਾਰਾ ਇਹਦੇ ਘੇਰੇ ਦੇ ਉੱਤੇ ਹੈਵੀ ਵਰਕ ਆਊਗਾ। ਇਹ ਇਹਦੀ ਬਾਟਮ ਦੇ ਉੱਤੇ ਕਰੇਪ ਦੀ ਬਾਟਮ ਹੈ ਜੀ, ਇਹਦੇ ਨਾਲ ਆਪਾਂ ਨੇ ਬਾਟਮ ਇਹਦੇ ਨਾਲ ਕਰੇਪ ਦੀ ਲਗਾਈ ਹੈ ਤੇ ਕਰੇਪ ਦੀ ਇਹਦੇ ਨਾਲ ਬਾਟਮ ਰਹੂਗੀ, ਬਾਟਮ ਦੇ ਉੱਤੇ ਵੀ ਇੰਬੋਡਰੀ ਆਊਗੀ। ਬਹੁਤ ਪਿਆਰਾ ਕਲਰ ਹੈ ਤੇ ਬਹੁਤ ਸੋਹਣੇ ਸੂਟ ਨੇ। ਤੇ ਇਹਦੇ ਨਾਲ ਜਿਹੜੀ ਕਰਸ਼ ਦੀ ਹੀ ਨਾਲ ਆਪਾਂ ਨੇ ਜਿਹੜਾ ਇਹਦਾ ਦੁਪੱਟਾ ਵੇਅਰ ਕੀਤਾ ਹੈਗਾ, ਇਹਦੇ ਬਹੁਤ ਸੋਹਣਾ ਦੁਪੱਟਾ ਹੈਗਾ, ਇਹਦੇ ਨਾਲ ਪੇਅਰ ਅਪ ਕੀਤਾ ਹੈਗਾ ਤੇ ਬਹੁਤ ਸੋਹਣਾ ਇਹਦੇ ਉੱਤੇ ਪੱਲਿਆਂ ਦੇ ਉੱਤੇ ਵਰਕ ਹੋਇਆ ਹੋਇਆ, ਯੂਨੀਕ ਜਿਹਾ ਪੀਸ ਹੈਗਾ। ਇੱਦਾਂ ਸਿੱਧਾ ਲਾਈਨਾਂ ਦੇ ਵਿੱਚ ਵਰਕ ਹੈਗਾ, ਪੱਲਿਆਂ ਤੇ ਨਹੀਂ, ਪੂਰੇ ਨਾਲ ਅੰਬੀ ਆ ਰਹੀ ਹੈ, ਨਾਲ ਲੈਸ ਦੀ ਫਿਨਿਸ਼ਿੰਗ ਹੈ ਤੇ ਇਹ ਬਹੁਤ ਸੋਹਣਾ ਹੈਗਾ। ਸੀ ਗ੍ਰੀਨ ਜਾਂ ਲਾਈਟ ਜਿਹਾ ਕਲਰ ਹੈਗਾ ਜੀ ਇਹ। ਇਹਦੇ ਵਿੱਚ ਕਲਰ ਚਾਰ ਮਿਲ ਜਾਣਗੇ। ਸੇਮ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਚਾਰ ਕਲਰ ਅਵੇਲੇਬਲ ਹੈਗੇ ਨੇਗੇ ਆਪਣੇ ਕੋਲ ਤੇ ਬਹੁਤ ਸੋਹਣੇ ਸੂਟ ਨੇ ਜੀ। ਮੈਂ ਤੁਹਾਨੂੰ ਇੱਦਾਂ ਹੀ ਦਿਖਾ ਦਾਂਗੀ, ਡਿਜ਼ਾਈਨ ਸਾਰਿਆਂ ਦਾ ਸੇਮ ਰਹੂਗਾ ਜੀ। ਸਾਰੇ ਖੋਲ ਪੈਕਿੰਗ ਖਰਾਬ ਹੋ ਜਾਂਦੀ ਹੈ ਫਿਰ ਹੈਵੀ ਸੂਟਾਂ ਦੀ। ਤੇ ਲਓ ਜੀ, ਇਹ ਵਾਲਾ ਇਹਦਾ ਰਹੂਗਾ ਜੀ ਬਾਟਮ ਦੇ ਉੱਤੇ ਐਮਬੋਡਰੀ ਤੇ ਇਹ ਵਾਲੀ ਇਹਦੀ ਸ਼ਰਟ ਦੇ ਉੱਤੇ ਐਮਬੋਡਰੀ। ਇਹ ਵਾਲਾ ਇਹਦਾ ਦੁਪੱਟਾ ਰਹੂਗਾ ਜੀ। ਬਹੁਤ ਸੋਹਣੇ ਸੂਟ ਨੇਗੇ। ਤੇ ਇਹ ਵਾਲਾ ਇਹਦਾ ਰਹੂਗਾ ਜੀ ਸ਼ਰਟ ਪੀਸ, ਇਹ ਬਾਟਮ ਤੇ ਇਹ ਵਾਲਾ ਇਹਦਾ ਦੁਪੱਟਾ ਰਹੂਗਾ। ਸਕਾਈ ਕਲਰ ਹੈ, ਲਵੈਂਡਰ ਜਿਹਾ ਸ਼ੇਡ ਹੈਗਾ, ਲਾਈਲਕ ਪਰਪਲ ਜਿਹਾ ਸ਼ੇਡ ਹੈਗਾ। ਤੇ ਇੱਕ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ, ਇੱਕ ਬਹੁਤ ਸੋਹਣਾ ਬਾਵਾ ਸ਼ੇਡ ਹੈਗਾ, ਪੀਚ ਬਾਵਾ ਸ਼ੇਡ ਹੈ, ਬਹੁਤ ਪਿਆਰਾ ਸ਼ੇਡ ਹੈ ਇਹ ਵੀ। ਪੀਚ ਨਹੀਂ ਕਹਿ ਸਕਦੇ ਇਹਨੂੰ, ਬਾਵਾ ਸ਼ੇਡ ਹੈਗਾ, ਬਹੁਤ ਸੋਹਣਾ ਇੱਕ ਬਾਵਾ ਸ਼ੇਡ ਹੈ ਜੀ। ਸਕਾਈ ਸ਼ੇਡ ਹੈ ਐਂਡ ਲਾਈਲਕ ਪਰਪਲ ਸ਼ੇਡ ਹੈਗਾ। ਤੇ ਇੱਕ ਸ਼ੇਡ ਮੈਂ ਤੁਹਾਨੂੰ ਦਿਖਾ ਚੁੱਕੀ ਹੈਗੀ, ਇਹ ਵਾਲਾ ਹੈਗਾ। ਇੱਕ ਸ਼ੇਡ ਇਹ ਵਾਲਾ ਹੈਗਾ ਸੀ ਗ੍ਰੀਨ। ਇਹ ਚਾਰ ਸ਼ੇਡ ਨੇ ਜੀ ਇਹਦੇ ਵਿੱਚ ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਚਾਰ ਹਜ਼ਾਰ। ਸਿਰਫ ਚਾਰ ਹਜ਼ਾਰ ਰੁਪਏ ਦੇ ਵਿੱਚ ਇਹ ਸੂਟ ਸਾਨੂੰ ਤੁਸੀਂ ਸਾਡੇ ਤੋਂ ਬਣਿਆ ਬਣਾਇਆ ਇਦਾਂ ਲੈ ਸਕਦੇ ਹੋਗੇ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਹੈਗਾ, ਸ਼ਿਪਿੰਗ ਫ੍ਰੀ ਰਹੂਗੀ ਇੰਡੀਆ ਦੀ, ਜਿੱਥੇ ਮਰਜ਼ੀ ਤੁਸੀਂ ਇੰਡੀਆ ਦੇ ਵਿੱਚ ਮੰਗਵਾ ਸਕਦੇ ਹੋ। ਚਾਰ ਕਲਰ ਅਵੇਲੇਬਲ ਨੇਗੇ ਤੇ ਚਾਰ ਕਲਰ ਨੇਗੇ, ਸਿਰਫ ਚਾਰ ਸੌ ਚਾਰ ਹਜ਼ਾਰ ਦਾ ਇਹ ਸੂਟ ਰਹੂਗਾ ਜੀ। ਜਿਹੜਾ ਮਰਜ਼ੀ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਹੈਗਾ, ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਦੇ ਉੱਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਉਹ ਬੁੱਕ ਕਰਕੇ ਮੰਗਵਾ ਸਕਦੇ ਹੋ। ਕਰਵਾ ਚੌਥ ਦੇ ਲਈ ਸੋਹਣੇ ਸੋਹਣੇ ਜਿਹੇ ਯੂਨੀਕ ਜਿਹੇ ਕਲਰ ਲੈ ਕੇ ਆਏ, ਯੂਨੀਕ ਜਿਹਾ ਵਰਕ ਹੈਗਾ, ਨਵਾਂ ਸਟੱਫ ਹੈਗਾ ਤੇ ਕਲਰ ਪ੍ਰਿੰਟ ਬਹੁਤ ਸੋਹਣੇ ਨੇਗੇ। ਬਹੁਤ ਜ਼ਿਆਦਾ ਭੜਕੀਲੇ ਜਿਹੇ ਕਲਰ ਆਪਾਂ ਨਹੀਂ ਲੈ ਕੇ ਆਏ ਕਿਉਂਕਿ ਹਜੇ ਅੱਗੇ ਅੱਗੇ ਹੋਰ ਵੀ ਜ਼ਿਆਦਾ ਚਲੋ ਹੈਵੀ ਸੂਟ ਰੈਡੀ ਕਰਵਾਵਾਂਗੇ ਜਿਹੜੇ, ਉਹਨਾਂ ਦੇ ਡਾਰਕ ਕਲਰ ਵੀ ਲੈ ਕੇ ਆਵਾਂਗੇ, ਬਟ ਇਹ ਲਾਈਟ ਕਲਰ ਨੇਗੇ। ਬਾਕੀ ਜੇ ਤੁਸੀਂ ਆਪਣੀ ਚੁਆਇਸ ਦਾ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਸੇਮ ਸਟੱਫ ਦੇ ਉੱਤੇ, ਤਾਂ ਕ੍ਰਸ਼ ਦੀ ਸ਼ਰਟ, ਐਦਾਂ ਹੀ ਦੁਪੱਟਾ, ਐਦਾਂ ਹੀ ਬਾਟਮ ਜਾਂ ਫਿਰ ਕਿਸੇ ਹੋਰ ਸਟੱਫ ਦੇ ਉੱਤੇ, ਤਾਂ ਤੁਸੀਂ ਕਸਟਮਾਈਜ਼ ਸਾਡੇ ਕੋਲੋਂ ਕਰਵਾ ਸਕਦੇ ਹੋਗੇ। ਸਾਨੂੰ ਡੀਐਮ ਕਰ ਸਕਦੇ ਹੋ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਦੇ ਉੱਤੇ। Thank you ਜੀ।